ਆਲ ਪਾਰਟੀ ਮੀਟਿੰਗ ਜਿਹੜੀ ਅੱਜ ਚੰਡੀਗੜ੍ਹ ਦੇ ਵਿੱਚ ਹੋਣ ਵਾਲੀ ਹੈ, ਜਿਹੜੀ ਪਾਣੀਆਂ ਦੇ ਮਸਲਿਆਂ ਤੇ, BBMB ਦੇ ਮਸਲੇ ਤੇ ਹੋਣ ਵਾਲੀ ਹੈ, ਇਸ ਮੀਟਿੰਗ ਦੇ ਉੱਤੇ ਅਸੀਂ ਨਜ਼ਰ ਪਾਵਾਂਗੇ। ਇਹ ਮੀਟਿੰਗ ਅੱਜ ਬੇਹੱਦ ਜ਼ਿਆਦਾ ਖਾਸ ਹੈ। ਇਸ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜਾ ਵੱਖ-ਵੱਖ ਪਾਰਟੀਆਂ ਨੂੰ ਇਨਵੀਟੇਸ਼ਨ ਦਿੱਤਾ ਗਿਆ। ਚੰਡੀਗੜ੍ਹ ਸੈਕਟਰ 3 ਦੇ ਵਿੱਚ ਪੰਜਾਬ ਭਵਨ ਦੇ ਵਿੱਚ ਇਹ ਮੀਟਿੰਗ ਹੋਣ ਜਾ ਰਹੀ ਹੈ। ਇਹ ਮੀਟਿੰਗ ਬੇਹੱਦ ਖਾਸ ਹੈਗੀ ਹੈ। ਮੀਟਿੰਗ ਦੇ ਵਿੱਚ ਅੱਜ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਭੇਜੇ ਜਾਣਗੇ। ਇਸ ਤੋਂ ਇਲਾਵਾ ਮੁੱਖ ਮੰਤਰੀ ਇਸ ਮੀਟਿੰਗ ਦੀ ਅਗਵਾਈ ਕਰਨਗੇ। ਕੱਲ ਬੀਤੇ ਦਿਨ ਕਾਫੀ ਹੰਗਾਮਾ, ਸਿਆਸਤ ਇਸ ਮਸਲੇ ਦੇ ਉੱਤੇ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਇਹ ਮਸਲੇ ਦੇ ਉੱਤੇ ਸਾਰੀਆਂ ਪਾਰਟੀਆਂ ਇਹ ਕਹਿ ਰਹੀਆਂ ਨੇ ਕਿ ਪੰਜਾਬ ਦਾ ਜਿਹੜਾ ਪਾਣੀ ਹੈਗਾ ਉਸ ਤੇ ਪੰਜਾਬ ਦਾ ਹੱਕ ਹੈਗਾ, ਹਰਿਆਣੇ ਨੂੰ ਨਹੀਂ ਦਿੱਤਾ ਜਾਏਗਾ। ਉੱਥੇ ਹੀ ਹਰਿਆਣੇ ਦੀ ਅਗਰ ਗੱਲ ਕਰੀਏ ਤਾਂ ਹਰਿਆਣੇ ਵੱਲੋਂ ਇਹ ਗੱਲਬਾਤ ਕਹੀ ਜਾ ਰਹੀ ਹੈ ਕਿ ਸਾਨੂੰ 8500 ਕਿਊਸਿਕ ਪਾਣੀ ਚਾਹੀਦਾ। ਇਸ ਕਰਕੇ ਜਿਹੜਾ ਹੈਗਾ ਉਹਨਾਂ ਵੱਲੋਂ ਵਾਰ-ਵਾਰ ਪੰਜਾਬ ਦੇ ਸਾਹਮਣੇ ਮੰਗ ਰੱਖੀ ਜਾ ਰਹੀ ਹੈ ਕਿ ਪੰਜਾਬ 8500 ਕਿਊਸਿਕ ਪਾਣੀ ਛੱਡੇ। ਹਾਲਾਂਕਿ ਕੁਝ ਦਿਨ ਪਹਿਲਾਂ ਤਾਂ 23 ਅਪ੍ਰੈਲ ਨੂੰ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਹਰਿਆਣਾ ਵੱਲੋਂ ਇਹ ਮੰਗ ਰੱਖੀ ਗਈ ਅਤੇ ਉਸ ਤੋਂ ਬਾਅਦ ਜਿਹੜੇ ਮੁੱਖ ਮੰਤਰੀ ਨਾਇਬ ਸੈਣੀ ਜਿਹੜੇ ਹਰਿਆਣਾ ਦੇ ਹੈਗੇ ਨੇ, ਉਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਸਾਨੂੰ ਮੀਟਿੰਗ ਦੇ ਵਿੱਚ ਭਰੋਸਾ ਦਿੱਤਾ ਗਿਆ ਸੀ ਕਿ ਪਾਣੀ ਛੱਡਾਂਗੇ, ਲੇਕਿਨ 24 ਤਰੀਕ ਨੂੰ ਅਫਸਰਾਂ ਨੇ ਫੋਨ ਚੱਕਣੇ ਬੰਦ ਕਰ ਦਿੱਤੇ ਸੀ। ਇਸ ਕਰਕੇ ਜਿਹੜੀ ਸਿਆਸਤ ਉਸ ਤੋਂ ਬਾਅਦ ਵੱਧਦੀ ਵੱਧਦੀ ਇੰਨੀ ਵਧੀ ਕਿ ਮੁੱਖ ਮੰਤਰੀ ਵਾਰ-ਵਾਰ ਇਸ ਮਸਲੇ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਸਾਹਮਣੇ ਆਉਂਦੇ ਰਹੇ ਨੇ। ਕੱਲ ਵੀ ਮੁੱਖ ਮੰਤਰੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੇ ਵਿੱਚ ਮੁੱਖ ਮੰਤਰੀ ਵੱਲੋਂ ਇਹ ਗੱਲਬਾਤ ਕਹੀ ਗਈ ਕਿ ਹਰਿਆਣੇ ਨੂੰ ਪਾਣੀ ਸਾਡੇ ਵੱਲੋਂ ਨਹੀਂ ਦਿੱਤਾ ਜਾਏਗਾ ਕਿਉਂਕਿ ਪੰਜਾਬ ਦੇ ਕੋਲੇ ਵਾਧੂ ਪਾਣੀ ਨਹੀਂ ਹੈਗਾ, ਲੇਕਿਨ ਮਨੁੱਖਤਾ ਦੇ ਆਧਾਰ ਦੇ ਉੱਤੇ 4000 ਕਿਊਸਿਕ ਪਾਣੀ ਜਿਹੜਾ ਹੈਗਾ ਉਹ ਜ਼ਰੂਰ ਅਸੀਂ ਦੇ ਰਹੇ ਹਾਂ, ਪਿਛਲੇ ਕਾਫੀ ਸਮੇਂ ਤੋਂ ਦੇ ਰਹੇ ਹਾਂ, ਕਿਉਂਕਿ ਪੀਣ ਵਾਲੇ ਪਾਣੀ ਦੀ ਹਰਿਆਣਾ ਦੇ 6 ਬ੍ਰਾਂਚਾਂ ਦੇ ਵਿੱਚ ਦਿੱਕਤ ਹੈਗੀ ਆ, 6 ਜ਼ਿਲ੍ਹਿਆਂ ਦੇ ਵਿੱਚ ਦਿੱਕਤ ਹੈਗੀ ਆ। ਇਸ ਕਰਕੇ ਅਸੀਂ ਪੀਣ ਵਾਲੇ ਪਾਣੀ ਤੋਂ ਇਨਕਾਰੀ ਨਹੀਂ ਹੈਗੇ, ਲੇਕਿਨ ਅਸੀਂ ਇਸ ਤੋਂ ਵੱਧ ਪਾਣੀ ਨਹੀਂ ਦੇਣਾ। ਇਸ ਤੋਂ ਜਦੋਂ ਅਸੀਂ ਬਰਿੰਦਰ ਗੋਇਲ ਜਿਹੜੇ ਕਿ ਪੰਜਾਬ ਦੇ ਜਲ ਸਰੋਤ ਮੰਤਰੀ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਇੱਕ ਕੈਲਕੂਲੇਸ਼ਨ ਵੀ ਦੱਸੀ ਗਈ। 135 ਲੀਟਰ ਪਾਣੀ ਇੱਕ ਬੰਦੇ ਦੇ ਲਈ ਸਫੀਸ਼ੀਐਂਟ ਹੁੰਦਾ, ਉਸ ਹਿਸਾਬ ਦੇ ਨਾਲ 1700 ਕਿਊਸਿਕ ਪਾਣੀ ਹਰਿਆਣੇ ਨੂੰ ਦੇਣਾ ਬਣਦਾ, ਲੇਕਿਨ ਅਸੀਂ 1700 ਕਿਊਸਿਕ ਦੀ ਜਗ੍ਹਾ 4000 ਕਿਊਸਿਕ, ਯਾਨੀ ਕਿ ਡਬਲ ਤੋਂ ਵੀ ਜ਼ਿਆਦਾ, 2.5 ਗੁਣਾ ਦੇ ਕਰੀਬ ਅਸੀਂ ਪਾਣੀ ਹਰਿਆਣਾ ਨੂੰ ਆਲਰੇਡੀ ਦੇ ਰਹੇ ਹਾਂ, ਲੇਕਿਨ ਇਸ ਤੋਂ ਜ਼ਿਆਦਾ ਅਸੀਂ ਨਹੀਂ ਦੇ ਸਕਦੇ ਕਿਉਂਕਿ ਸੰਜਮ ਦੇ ਨਾਲ ਹਰਿਆਣਾ ਵੱਲੋਂ ਪਾਣੀ ਦਾ ਇਸਤੇਮਾਲ ਨਹੀਂ ਕੀਤਾ ਗਿਆ। ਇਹਦੇ ਕਰਕੇ ਜਿਹੜਾ ਹੈਗਾ ਹਰਿਆਣਾ ਦੇ ਵਿੱਚ ਪਾਣੀ ਦੀ ਕਿੱਲਤ ਆਈ ਹੈ। ਹਰਿਆਣਾ ਨੂੰ 4000 ਕਿਊਸਿਕ ਜਿਹੜਾ ਪਾਣੀ ਦਿੱਤਾ ਜਾ ਰਿਹਾ, ਉਹ ਪਾਣੀ ਦਾ ਇਸਤੇਮਾਲ ਉਹਨਾਂ ਨੇ ਸਹੀ ਤਰੀਕੇ ਦੇ ਨਾਲ, ਸੰਜਮ ਦੇ ਨਾਲ ਨਹੀਂ ਕੀਤਾ, ਜਿਹਦੇ ਕਰਕੇ ਦਿੱਕਤ ਹੁਣ ਹਰਿਆਣੇ ਨੂੰ ਆ ਰਹੀ ਹੈ। ਜਿਹੜੀ ਹਰਿਆਣੇ ਨੂੰ ਦਿੱਕਤ ਆ ਰਹੀ ਹੈ, ਉਹਦੇ ਕਰਕੇ ਹੁਣ ਸਾਨੂੰ ਦਿੱਕਤ ਆ ਰਹੀ ਹੈ। ਇਸ ਕਰਕੇ ਅਸੀਂ ਜਿਹੜਾ ਪਾਣੀ ਹੈਗਾ ਹਮੇਸ਼ਾ ਸਮਝਦਾਰੀ ਦੇ ਨਾਲ ਇਸਤੇਮਾਲ ਕਰਦੇ ਹਾਂ। ਹੁਣ ਤੱਕ ਜਿਹੜਾ ਪਾਣੀ ਸਾਨੂੰ ਅਲਾਟ ਹੋਇਆ, ਉਹਦਾ 89% ਹਿੱਸਾ ਹੀ ਅਸੀਂ ਹਾਲੇ ਤੱਕ ਇਸਤੇਮਾਲ ਕੀਤਾ। 11% ਹਿੱਸਾ ਜਿਹੜਾ ਪਾਣੀ ਦਾ ਹਾਲੇ ਵੀ ਜਿਹੜਾ ਅਸੀਂ ਇਸਤੇਮਾਲ ਨਹੀਂ ਕੀਤਾ, ਸਾਡੇ ਕੋਲੇ ਪੈਂਡਿੰਗ ਪਿਆ, ਸਾਡੇ ਕੋਲ ਰਾਖਵਾਂ ਪਿਆ, ਜਿਹਦੇ ਨਾਲ ਅਸੀਂ ਜਿਹੜਾ ਸਿੰਚਾਈ ਦਾ ਕੰਮ ਜਿਹੜਾ ਹੈਗਾ ਉਹ ਕਰ ਸਕਦੇ ਹਾਂ। ਇਸ ਦੇ ਕਰਕੇ ਜਿਹੜਾ ਹੈਗਾ ਲਗਾਤਾਰ ਵਿਵਾਦ ਪੰਜਾਬ ਦੇ ਵਿੱਚ ਵਧਿਆ ਹੋਇਆ। ਅੱਜ ਆਲ ਪਾਰਟੀ ਮੀਟਿੰਗ ਹੋਏਗੀ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ। ਤਾਂ ਅਮਨ ਅਰੋੜਾ ਜਿਹੜੇ ਕੱਲ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ, ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ, ਅਸੀਂ ਉਹ ਵੀ ਆਪਣੇ ਦਰਸ਼ਕਾਂ ਨੂੰ ਜ਼ਰੂਰ ਸੁਣਾਵਾਂਗੇ।
ਵੀ ਜਿਸ ਦੇ ਵਿੱਚ 60% ਪੰਜਾਬ ਦਾ ਸ਼ੇਅਰ ਹੈ, ਉਹਦੇ ਵੀ ਪਾਣੀ ਉੱਪਰ ਡਾਕਾ ਮਾਰ ਕੇ, ਚੋਰੀ ਕਰਕੇ ਪੰਜਾਬ ਦਾ ਪਾਣੀ ਉਹ ਹਰਿਆਣੇ ਨੂੰ ਦੇਣ ਦੀਆਂ ਕੋਝੀਆਂ ਚਾਲਾਂ ਨੇ ਜਿਹੜੀਆਂ ਉਹ ਰਚੀਆਂ ਗਈਆਂ ਨੇ। ਹਰਿਆਣੇ ਨੂੰ ਆਲਰੇਡੀ 1700 ਕਿਊਸਿਕ ਉਹਨਾਂ ਦੇ ਸ਼ੇਅਰ ਤੋਂ ਵੱਧ ਕੇ 4700 ਕਿਊਸਿਕ ਦਿੱਤਾ ਜਾ ਰਿਹਾ ਹੈ, ਪਰ ਇਸ ਤੋਂ ਵੀ ਵੱਧ ਪਾਣੀ ਪੰਜਾਬ ਦਾ ਲੁੱਟਿਆ ਜਾ ਰਿਹਾ, ਜਿਸ ਨੂੰ ਰੋਕਣ ਦੇ ਲਈ, ਜਿਹਦੀ ਲੜਾਈ ਦੇ ਲਈ ਪੰਜਾਬ ਸਰਕਾਰ ਨੇ, ਮਾਨ ਸਾਹਿਬ ਭਗਵੰਤ ਮਾਨ ਜੀ ਨੇ, ਸਾਰੇ ਕੈਬਨਿਟ ਨੇ, ਸਾਰੇ ਐਮਐਲਏ ਇੱਥੇ ਇਕੱਠੇ ਹੋਏ। ਸਾਡੇ ਮਾਨਯੋਗ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਹ ਉਚੇਚੇ ਤੌਰ ਤੇ ਆਏ ਤੇ ਇਹ ਸਰਬਸੰਮਤੀ ਦੇ ਨਾਲ ਇਹ ਫੈਸਲਾ ਕੀਤਾ ਗਿਆ ਕਿ ਪੰਜਾਬ ਦੇ ਇਹਨਾਂ ਪਾਣੀਆਂ ਦੇ ਉੱਪਰ ਡਾਕਾ ਨਹੀਂ ਵੱਜਣ ਦਿੱਤਾ ਜਾਊਗਾ। ਇਹਦੇ ਲਈ ਆਲ ਪਾਰਟੀ ਮੀਟਿੰਗ ਹੈ ਜਿਹੜੀ ਉਹ ਬੁਲਾਈ ਜਾ ਰਹੀ ਹੈ ਔਰ ਤਾਂ ਕਿ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਉਹ ਆਪਣਾ ਸਟੈਂਡ ਸਪਸ਼ਟ ਕਰ ਸਕਣ ਔਰ ਕੱਲ੍ਹ ਹੀ ਪਤਾ ਲੱਗ ਜੂਗਾ ਕਿ ਕਿਹੜੇ ਪੰਜਾਬ ਦੇ ਹਿਤੈਸ਼ੀ ਨੇ ਤੇ ਕਿਹੜੇ ਪੰਜਾਬ ਦੇ ਦੋਖੀ ਨੇ। ਇਸ ਤੋਂ ਬਾਅਦ ਸੋਮਵਾਰ ਨੂੰ ਸਪੈਸ਼ਲ ਸੈਸ਼ਨ ਹੈ ਜਿਹੜਾ ਉਹ ਪੰਜਾਬ ਦੇ BBMB ਦੇ ਪਾਣੀਆਂ ਦੀ ਰੱਖਿਆ ਦੇ ਲਈ, ਇਸ ਚੋਰੀ ਨੂੰ ਰੋਕਣ ਦੇ ਲਈ ਸਪੈਸ਼ਲ ਸੈਸ਼ਨ ਸੋਮਵਾਰ ਨੂੰ ਬੁਲਾਇਆ ਜਾ ਰਿਹਾ ਹੈ।
ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਅਮਨ ਅਰੋੜਾ ਜਿਹੜਾ ਕੱਲ ਮੀਟਿੰਗ ਤੋਂ ਬਾਅਦ ਬਰੀਫ ਕਰ ਰਹੇ ਸੀ। ਮੀਟਿੰਗ ਤੋਂ ਬਾਅਦ ਉਹਨਾਂ ਨੇ ਸਾਫ਼ ਤੌਰ ਤੇ ਜ਼ਿਕਰ ਕੀਤਾ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦਾ ਤੇ ਇਸ ਤੋਂ ਇਲਾਵਾ ਜਿਹੜੀ ਆਲ ਪਾਰਟੀ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੇ ਬਾਰੇ ਵੀ ਜਿਹੜਾ ਹੈਗਾ ਦੱਸਿਆ ਗਿਆ। ਹਾਲਾਂਕਿ ਉਹਨਾਂ ਵੱਲੋਂ ਲਗਾਤਾਰ ਹਰਿਆਣਾ ਦੇ ਉੱਤੇ ਵਾਰ ਵੀ ਕੀਤੇ ਗਏ, ਸਿਆਸੀ ਵਾਰ ਕੀਤੇ ਗਏ, ਜਿਨ੍ਹਾਂ ਸਿਆਸੀ ਵਾਰਾਂ ਦੇ ਵਿੱਚ ਉਹਨਾਂ ਵੱਲੋਂ ਇਹ ਜ਼ਿਕਰ ਕੀਤਾ ਗਿਆ ਕਿ ਹਰਿਆਣਾ ਵੱਲੋਂ ਧੱਕਾ ਕੀਤਾ ਜਾ ਰਿਹਾ, BBMB ਤੇ ਪ੍ਰੈਸ਼ਰ ਪਾਇਆ ਜਾ ਰਿਹਾ ਤੇ BBMB ਨੂੰ ਪਾਣੀ ਛੱਡਣ ਦੇ ਲਈ ਕਿਹਾ ਜਾ ਰਿਹਾ। ਹਾਲਾਂਕਿ ਕੱਲ ਕੁਝ ਤਬਾਦਲੇ ਵੀ ਹੋਏ ਨੇ BBMB ਦੇ ਵਿੱਚ, ਅਹਿਮ ਤਬਾਦਲੇ ਸੀਗੇ, ਡਾਇਰੈਕਟਰ ਨੂੰ ਲੈ ਕੇ ਤਬਾਦਲਾ ਜਿਹੜਾ ਹੈਗਾ ਉਹ ਵੀ ਕੀਤਾ ਗਿਆ। ਤਾਂ ਪੰਜਾਬ ਵੱਲੋਂ ਇਹ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਡਾਇਰੈਕਟਰ ਜਿਹੜੇ ਹੈਗੇ ਨੇ BBMB ਦੇ, ਉਹਨਾਂ ਦੀਆਂ ਵੀ ਜਿਹੜੀਆਂ ਹੈਗੀਆਂ ਉਹਨਾਂ ਨੂੰ ਬਦਲ ਦਿੱਤਾ ਗਿਆ ਤੇ ਹਰਿਆਣਾ ਕੇਡਰ ਦੇ ਡਾਇਰੈਕਟਰ ਲਗਾ ਦਿੱਤੇ ਗਏ ਨੇ, ਤਾਂ ਕਿ ਕੇਂਦਰ ਸਰਕਾਰ ਆਪਣੇ ਫੈਸਲੇ ਜਿਹੜੇ ਹੈਗੇ ਆ ਉਹ ਥੋਪ ਸਕੇ ਅਤੇ ਪੰਜਾਬ ਦਾ ਪਾਣੀ ਜਿਹੜਾ ਹਰਿਆਣਾ ਨੂੰ ਦਵਾ ਸਕੇ। ਇਸ ਤਰੀਕੇ ਦੇ ਇਲਜ਼ਾਮ ਲਗਾਏ ਗਏ ਨੇ। ਤਾਂ ਸਿਆਸਤ ਪੂਰੀ ਚਰਮ ਸੀਮਾ ਦੇ ਉੱਤੇ ਨੇ ਹੈਗੀ ਆ ਪੰਜਾਬ ਦੀ। ਤਾਂ ਹੁਣ ਅਸੀਂ ਅਗਲੀ ਖਬਰ ਦਾ ਰੁਖ ਕਰ ਲੈਨੇ। ਅਗਲੀ ਖਬਰ ਬਹੁਤ ਅਹਿਮ ਖਬਰ ਹੈ। ਕੇਂਦਰ ਸਰਕਾਰ ਵੱਲੋਂ ਜਿਹੜੇ ਇਹ ਪੂਰੇ ਮਸਲੇ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਲਿਆ ਗਿਆ। ਇਸੇ ਕਰਕੇ ਗ੍ਰਹਿ ਸਕੱਤਰ ਜਿਹੜੇ ਹੈਗੇ ਨੇ, ਕੇਂਦਰੀ ਗ੍ਰਹਿ ਸਕੱਤਰ, ਦੇਸ਼ ਦੇ ਗ੍ਰਹਿ ਸਕੱਤਰ ਨੇ, ਉਹਨਾਂ ਵੱਲੋਂ ਇੱਕ ਮੀਟਿੰਗ ਬੁਲਾਈ ਗਈ ਹੈ। ਮੀਟਿੰਗ ਪੰਜਾਬ, ਹਰਿਆਣਾ, ਹਿਮਾਚਲ ਅਤੇ ਰਾਜਸਥਾਨ ਦੇ ਸੀਐਸ ਜਿਹੜੇ ਹੈਗੇ ਨੇ, ਚੀਫ ਸੈਕਟਰੀ ਨੇ, ਉਹਨਾਂ ਨਾਲ ਇਹ ਮੀਟਿੰਗ ਸੱਦੀ ਗਈ ਹੈ। ਮੀਟਿੰਗ ਦੇ ਵਿੱਚ ਅੱਜ ਇਹ ਫੈਸਲਾ ਕੀਤਾ ਜਾਏਗਾ ਕਿ ਆਖਿਰਕਾਰ ਇਸ ਮਸਲੇ ਦਾ, ਇਸ ਵਿਵਾਦ ਦਾ ਹੱਲ ਕੀ ਕੀਤਾ ਜਾਏਗਾ। BBMB ਦੇ ਜਿਹੜੇ ਸੀਨੀਅਰ ਅਫੀਸ਼ੀਅਲ ਨੇ, ਉਹ ਵੀ ਇਸ ਮੀਟਿੰਗ ਦਾ ਹਿੱਸਾ ਹੋਣਗੇ ਅਤੇ ਡਾਇਰੈਕਸ਼ਨ ਜਿਹੜੀਆਂ ਹੈਗੀਆਂ ਕੇਂਦਰ ਸਰਕਾਰ ਵੱਲੋਂ ਦਿੱਤੀਆਂ ਜਾਣਗੀਆਂ। ਹਾਲਾਂਕਿ ਜਿਵੇਂ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਨੂੰ ਇਹ ਖਬਰ ਦਿਖਾ ਵੀ ਰਹੇ ਹਾਂ ਕਿ ਕੇਂਦਰ ਸਰਕਾਰ ਕੁਝ 257 ਆਰਟੀਕਲ ਦੇ ਤਹਿਤ ਅਧਿਕਾਰ ਵੀ ਹੈਗੇ ਨੇ। ਅਗਰ ਸਟੇਟਾਂ ਦੇ ਵਿੱਚ ਜਿਹੜੇ ਵਿਵਾਦ ਬਣੇ ਹੋਏ ਨੇ ਉਹ ਵਿਵਾਦ ਹੱਲ ਨਹੀਂ ਹੁੰਦੇ ਤਾਂ ਕੇਂਦਰ ਸਰਕਾਰ ਆਪਣੇ ਹੱਥਾਂ ਦੇ ਵਿੱਚ ਕਮਾਨ ਲੈ ਸਕਦੀ ਹੈ। ਤਾਂ ਉਹ ਕਮਾਨ ਕੇਂਦਰ ਸਰਕਾਰ ਵੱਲੋਂ ਲਈ ਵੀ ਗਈ, ਜਿਹੜੀ ਕਿ ਹੁਣ ਅੱਜ ਮੀਟਿੰਗ ਦੇ ਰੂਪ ਦੇ ਵਿੱਚ ਸਾਹਮਣੇ ਆਏਗੀ। 12 ਵਜੇ ਇਹ ਮੀਟਿੰਗ ਹੋਏਗੀ, ਆਨਲਾਈਨ ਤਰੀਕੇ ਦੇ ਨਾਲ ਇਹ ਮੀਟਿੰਗ ਹੋਣੀ ਆ। ਇਸ ਮੀਟਿੰਗ ਦੇ ਵਿੱਚ ਜਿਵੇਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਪੰਜਾਬ ਦੇ ਸੀਐਸ ਹੋਣਗੇ, ਉਹ ਕੀ ਆਪਣਾ ਰੁਖ ਰੱਖਣਗੇ, ਇਹ ਸਭ ਤੋਂ ਵੱਡੀ ਅਹਿਮ ਗੱਲ ਹੋਏਗੀ, ਕਿਉਂਕਿ ਪੰਜਾਬ ਦੇ ਸੀਐਸ ਅਤੇ ਹਰਿਆਣਾ ਦੇ ਸੀਐਸ ਜਦੋਂ ਆਹਮਣੇ ਸਾਹਮਣੇ ਹੋਣਗੇ, ਜਦੋਂ ਤਰਕ ਦੇ ਆਧਾਰ ਤੇ, ਕਾਨੂੰਨ ਦੇ ਆਧਾਰ ਤੇ ਗੱਲਾਂ ਬਾਤਾਂ ਕਰਨਗੇ, ਤਾਂ ਉਦੋਂ ਕੀ ਨਿਕਲ ਕੇ ਸਾਹਮਣੇ ਆਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਤਾਂ ਬੇਹੱਦ ਖਾਸ ਅੱਜ ਦੀ ਇਹ ਮੀਟਿੰਗ ਦੁਪਹਿਰ 12 ਵਜੇ ਹੋਣ ਵਾਲੀ ਹੈ। ਤਾਂ ਇਸ ਮੀਟਿੰਗ ਦੇ ਵਿੱਚ ਜਦੋਂ ਕਮਾਨ ਆਪਣੇ ਹੱਥ ਸੈਂਟਰ ਲੈਂਦਾ ਹੋਇਆ ਦਿਖੇਗਾ ਤਾਂ ਉਸ ਦੇ ਫਲਸਰੂਪ ਸਿੱਟੇ ਕੀ ਨਿਕਲਣਗੇ, ਇਹ ਵੀ ਅਹਿਮ ਹੋਏਗਾ। ਤਾਂ ਅਹਿਮ ਜਾਣਕਾਰੀ ਜਿਹੜੀ ਹੈਗੀ ਆ ਉਹ ਅੱਜ ਨਿਕਲ ਕੇ ਸਾਹਮਣੇ ਆ ਰਹੀ ਆ। ਤਾਂ ਅੱਜ ਦੀ ਇਹ ਮੀਟਿੰਗ ਕਾਫੀ ਹੰਗਾਮੇਦਾਰ ਰਹਿਣ ਵਾਲੀ ਆ, ਕਿਉਂਕਿ ਆਪਣੇ ਆਪ ਵੱਲੋਂ ਤਾਂ ਤਰਕ ਜਿਹੜੇ ਹੈਗੇ ਆ ਉਹ ਦਿੱਤੇ ਜਾਣਗੇ।